नमस्कार, आप देख रहे हैं Ludhiana Headlines TV 24 और मैं रेनू राजपूत। लुधियाना बस्ती जोधेवाल के अंतर्गत आने वाले इलाके में बीती रात एक आरोपी ने सब्जी काटने वाले चाकू से अपनी ही पत्नी की हत्या कर दी। जी हां, आरोपी की पहचान मोहम्मद मुन्ना के रूप में हुई है और उसकी पत्नी का नाम आसिमा है, जिसके दो बच्चे हैं और उनकी शादी लगभग 5 साल पहले हुई थी और वो बिहार के रहने वाले हैं। आरोपी को शक था कि उसकी पत्नी का किसी के साथ नाजायज संबंध है और इस संबंध में थाना बस्ती जोधेवाल के सब इंस्पेक्टर गुरदयाल सिंह ने जानकारी साझी की है। उन्होंने कहा है कि आरोपी को पुलिस ने मौके पर ही गिरफ्तार कर लिया है और उसने अपना अपराध भी कबूल कर लिया है और ये जानकारी खुद उसने पुलिस के साथ साझी की है। आरोपी को पुलिस ने कोर्ट में पेश किया है, जहां उसे न्यायिक रिमांड के लिए भेज दिया जाएगा।
ਸਰ, ਇੱਕ ਮਰਡਰ ਦਾ ਮਾਮਲਾ ਆਇਆ ਸੀਗਾ, ਕੀ ਪੂਰਾ ਮਾਮਲਾ ਸੀ, ਹੁਣ ਤੱਕ ਕੀ ਕੁਝ ਖੁਲਾਸੇ ਹੋਏ ਉਹਦੇ 'ਚ?
ਇੱਕ ਆਸਮਾ ਨਾਮ ਦੀ ਲੇਡੀ ਸੀਗੀ, ਉਹਦਾ ਪਤੀ ਮੁਹੰਮਦ ਮੁੰਨਾ ਉਹਦੇ ਕਰੈਕਟਰ 'ਤੇ ਸ਼ੱਕ ਕਰਦਾ ਸੀ।
ਜੀ। ਜੀ।
ਦੋਨਾਂ ਦੀ ਆਪਸ ਵਿੱਚ ਘਰ ਦੇ ਵਿੱਚ ਪਰਿਵਾਰਕ ਝਗੜਾ ਰਹਿੰਦਾ ਸੀ। ਕੱਲ੍ਹ ਉਹਨਾਂ ਦੀ ਸਵੇਰੇ ਆਪਸ ਵਿੱਚ ਥੋੜ੍ਹੀ ਤੂੰ ਤੂੰ ਮੈਂ ਮੈਂ ਹੋਈ, ਜਿਹ ਤੋਂ ਬਾਅਦ ਉਹਦੇ ਘਰ ਵਾਲੇ ਨੇ ਉਹਦੇ ਸਬਜ਼ੀ ਕੱਟਣ ਵਾਲਾ ਚਾਕੂ ਹੈ ਉਹ ਉਹਦੇ ਪੇਟ ਦੇ ਵਿੱਚ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਹੈ।
ਜੀ।
ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ, ਵੈਪਨ ਬਰਾਮਦ ਕਰ ਲਿਆ ਅਤੇ ਬਾਕੀ ਅਗਲੀ ਤਫਤੀਸ਼ ਜਾਰੀ ਹੈ।
ਸਰ, ਕਿੱਥੇ ਦੇ ਰਹਿਣ ਵਾਲੇ ਸੀਗੇ ਤੇ ਕੋਈ ਬੱਚੇ ਬੁੱਚੇ ਵੀ ਸੀਗੇ ਇਹਨਾਂ ਦੇ?
ਇਹ ਦੋ ਬੱਚੇ ਸੀਗੇ ਇਹਨਾਂ ਦੇ ਅਤੇ ਇੱਕ ਬੱਚਾ 2.5 ਸਾਲ ਦਾ ਅਤੇ ਛੋਟਾ ਬੱਚਾ 9 ਮਹੀਨੇ ਦਾ ਸੀ। ਇਹ ਪਿੱਛੋਂ ਸੀਤਾਮੜ੍ਹੀ ਬਿਹਾਰ ਦੇ ਰਹਿਣ ਵਾਲੇ ਸੀਗੇ।
ਜੀ। ਸਰ, ਕਿੰਨਾ ਕੁ ਟਾਈਮ ਹੋ ਗਿਆ ਸੀ ਵਿਆਹ ਨੂੰ? ਵਿਆਹ ਤੋਂ ਬਾਅਦ
ਕਰੀਬ 5 ਕੁ ਸਾਲ ਹੋ ਗਏ ਇਹਦੇ ਵਿਆਹ ਨੂੰ।
ਕੀ ਕਾਰਨ ਕੀ ਸਰ ਪਤਾ ਲੱਗ ਸਕਿਆ ਹੁਣ ਤੱਕ?
ਉਹਦੇ 'ਤੇ ਕਰੈਕਟਰ 'ਤੇ ਸ਼ੱਕ ਕਰਦਾ ਸੀ ਉਹਦੇ 'ਤੇ।
ਸ਼ੱਕ ਕਰਦੇ ਸੀ ਤੇ ਫੜ ਲਿਆ ਜੀ ਮੁਲਜ਼ਮ ਨੂੰ ਤੁਸੀਂ ਫੜ ਲਿਆ?
ਹਾਂ ਜੀ, ਗ੍ਰਿਫਤਾਰ ਕਰ।
ਇਹਦਾ ਕਾਰੋਬਾਰ ਕੀ ਸੀ ਸਰ?
ਇਹ ਆ ਫੈਕਟਰੀ ਦੇ ਵਿੱਚ ਕਿਤੇ ਨੌਕਰੀ ਕਰਦਾ ਸੀਗਾ ਜਿੱਥੇ ਕੱਪੜਾ ਵਗੈਰਾ ਬਣਦਾ।
ਇਹ ਕਿਹੜੇ ਥਾਣੇ ਦਾ ਮਾਮਲਾ ਸਰ ਇਹ?
ਜੋਧੇਵਾਲ ਥਾਣੇ ਦਾ।
ਸਰ, ਕਿੰਨੀ ਕੁ ਉਮਰ ਜੇ ਪਤੀ ਪਤਨੀ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਕੁ ਨੇੜੇ ਤੇੜੇ ਉਮਰ?
25-26 ਸਾਲ ਦੀ ਉਮਰ ਦੇ ਵਿੱਚ ਇੱਥੇ।
ਘੱਟ ਉਮਰ ਦੇ ਸੀ ਠੀਕ।
ਜੀ।